ਇਸ ਵੇਲੇ ਆਪਾਂ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਹੋਣਾਂ ਵੱਲੋਂ ਇੱਕ ਵਿਸ਼ੇਸ਼ ਪੱਤਰਕਾਰ ਵਾਰਤਾ ਇੱਥੇ ਕੀਤੀ ਗਈ ਹੈ। ਪੱਤਰਕਾਰ ਵਾਰਤਾ ਦੇ ਦੌਰਾਨ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾਂ ਦਾ ਜਿਹੜਾ ਪੰਜਾਬ ਦੌਰਾ ਸੀਗਾ, ਉਹਨਾਂ ਵੱਲੋਂ ਜੋ ਬਣਦੀ ਰਾਸ਼ੀ ਆ ਪੰਜਾਬ ਨੂੰ ਨਹੀਂ ਦੇ ਕੇ ਜਿਹੜੇ ਆ ਪੰਜਾਬੀਆਂ ਦੇ ਨਾਲ ਭੱਦਾ ਮਜ਼ਾਕ ਕੀਤਾ ਗਿਆ। ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪ੍ਰਧਾਨਮੰਤਰੀ ਮੋਦੀ ਹੋਣਾਂ ਨੂੰ ਚਾਹੀਦਾ ਹੈ ਕਿ ਉਹ ਜਾ ਕੇ ਇੱਕ ਵਾਰੀ ਦੁਬਾਰਾ ਵਿਚਾਰ ਕਰਕੇ ਪੰਜਾਬ ਦੀ ਜਿਹੜੀ ਬਣਦੀ ਰਾਸ਼ੀ ਹੈ ਉਹ ਵਾਪਿਸ ਕਰਨ। ਆਓ ਦੇਖਦੇ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਹੋਣਾਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ ਇਸ ਪੱਤਰਕਾਰ ਵਾਰਤਾ ਦੇ ਦੌਰਾਨ।
ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਾਰੀ ਜਿਹੜੇ ਪੰਜਾਬ ਦੇ ਹੜ੍ਹ ਹੈ, ਇਹ ਪਿਛਲੇ, ਮੈਂ ਕਹੂੰਗਾ, 38 ਸਾਲ ਵਿੱਚ, 1988 ਤੋਂ ਬਾਅਦ, ਮਤਲਬ ਉਸ ਤੋਂ ਵੀ ਜ਼ਿਆਦਾ ਜਿਹੜਾ ਡੈਮੇਜ ਹੈ ਜਿਹੜਾ ਪ੍ਰਾਪਰਟੀ ਦਾ, ਉਸ ਵੇਲੇ ਮੌਤਾਂ ਵੱਧ ਹੋਈਆਂ ਸੀ, ਇਸ ਵਾਰੀ ਜਿਹੜਾ ਡੈਮੇਜ ਹੋਇਆ ਔਰ ਇਹ ਪਹਿਲੀ ਵਾਰੀ ਹੈ ਕਿ ਪੰਜਾਬ ਦੇ 23 ਦੇ 23 ਜ਼ਿਲ੍ਹੇ ਜਿਹੜੇ ਫਲੱਡ ਅਫੈਕਟਡ ਹੈ। ਔਰ ਪਠਾਨਕੋਟ ਜਿੱਥੇ ਮੈਂ ਬੈਠਿਆ ਹੋਇਆ, ਜਿੱਥੇ ਅੱਜ ਪ੍ਰਧਾਨ ਮੰਤਰੀ ਜੀ ਆ ਕੇ ਗਏ ਆ, ਇਹ ਵਰਸਟ ਅਫੈਕਟਡ ਹੈ ਜੀ। ਨਾਲ ਦਾ ਗੁਰਦਾਸਪੁਰ, ਅੰਮ੍ਰਿਤਸਰ, ਜਿੱਥੋਂ ਇੱਥੋਂ ਚੱਲੀ ਆ ਵੇਵ ਤੁਹਾਡੀ ਰਾਵੀ ਦੀ, ਉਹਨਾਂ ਨੇ ਮਤਲਬ ਜਿੱਥੇ ਟੋਟਲ ਡਿਵਾਸਟੇਸ਼ਨ ਹੈ। ਇੱਕ ਤਾਂ ਹੁੰਦਾ ਵੀ ਹੜ੍ਹ ਆਏ, ਤੁਹਾਡੀ ਫਸਲ ਦਾ ਨੁਕਸਾਨ ਹੋ ਗਿਆ ਜੀ, ਕੋਈ ਹੋਰ ਥੋੜਾ ਮੋਟਾ ਨੁਕਸਾਨ ਹੋ ਗਿਆ। ਇੱਥੇ ਤਾਂ ਨਾ ਫਸਲ ਰਹੀ, ਨਾ ਖੇਤ ਰਿਹਾ, ਨਾ ਸੜਕ ਰਹੀ, ਨਾ ਕੋਈ ਉਹਦੇ ਚ ਮਤਲਬ ਕੋਈ ਘਰ ਰਿਹਾ, ਘਰ ਦਾ ਸਮਾਨ ਵੀ ਗਿਆ। ਲੋਕਾਂ ਦੇ ਤਾਂ, ਕਈਆਂ ਦੇ ਤਾਂ ਘਰ ਦੀ ਮਤਲਬ ਕਿ ਇੱਟ ਨਹੀਂ ਲੱਭਦੀ ਆ ਜੀ, ਨੀਹਾਂ ਤੱਕ ਕੱਢ ਕੇ ਲੈ ਗਿਆ ਪਾਣੀ ਵੱਲੋਂ। ਜਿੱਡੀ ਵੱਡੀ ਡਿਵਾਸਟੇਸ਼ਨ ਹੋਈ ਸੀ, ਪਸ਼ੂ ਵੀ ਨਹੀਂ ਰਹੇ ਜੀ, ਜਿਹੜਾ ਸਹਾਰਾ ਸੀ ਉਹਨਾਂ ਦਾ ਲੋਕਾਂ ਦਾ। ਲੋਕਾਂ ਦਾ ਮਤਲਬ ਕੁਝ ਨਹੀਂ ਰਿਹਾ। ਜੇ ਕੋਈ ਹੈ ਸੀ ਤਾਂ ਲੋਕਾਂ ਕੋਲੋਂ ਉਮੀਦ ਸੀ, ਜਿਹੜੇ ਜਿਹੜੇ ਬੰਦੇ ਆ ਕੇ ਸੇਵਾ ਕਰ ਰਹੇ ਸੀ। ਪਿਛਲੇ 3 ਹਫ਼ਤੇ ਹੋ ਗਏ ਜੀ, ਉਹਦੇ ਵਿੱਚ ਪੰਜਾਬ ਦੇ ਲੋਕਾਂ ਨੇ, ਦੇਸ਼ ਵਿਦੇਸ਼ ਵਿੱਚ ਰਹਿੰਦੇ ਪੰਜਾਬੀਆਂ ਨੇ ਕੋਈ ਕਸਰ ਨਹੀਂ ਛੱਡੀ ਜੀ। ਐਨਜੀਓਜ਼ ਨੇ ਔਰ ਸਰਕਾਰ ਨੇ। ਸਾਰਾ ਦਿਨ ਅਸੀਂ ਲੋਕਾਂ ਦੇ ਵਿੱਚ ਆ, ਮੈਂ ਵੀ ਤੁਹਾਡੇ ਸਾਰਾ ਦੌਰਾ ਕਰਕੇ ਗਿਆ, ਆਪਣੀਆਂ ਅੱਖਾਂ ਨਾਲ ਦੇਖ ਕੇ ਗਿਆ ਜੀ। ਹਸਪਤਾਲਾਂ ਦਾ, ਸਕੂਲਾਂ ਦਾ, ਬਿਜਲੀ ਦੇ ਖੰਭਿਆਂ ਦਾ, ਮਤਲਬ ਜਿੰਨਾ ਆਪਾਂ ਕਹਿ ਲਈਏ ਵੀ ਕੋਈ ਵੀ ਸਰਕਾਰੀ ਬਿਲਡਿੰਗ ਜਿਹੜੀ ਆ ਉਸ ਏਰੀਏ ਦੇ ਵਿੱਚ ਜਿਹੜਾ ਹੈਗਾ, ਉਹਨੂੰ ਸਾਰਿਆਂ ਨੂੰ ਡੈਮੇਜ ਹੋਇਆ। ਪ੍ਰਧਾਨ ਮੰਤਰੀ ਜੀ ਆਏ ਆ ਸਾਡੇ, ਸਾਨੂੰ ਉਹਨਾਂ ਤੋਂ ਬਹੁਤ ਉਮੀਦਾਂ ਸੀਗੀਆਂ, ਬਟ ਇੱਕ ਬਹੁਤ ਹੀ, ਮੈਂ ਕਹੂੰਗਾ, ਉਹਨਾਂ ਨੇ ਪੰਜਾਬ ਦੇ ਜਿਹੜੇ ਫਲੱਡ ਅਫੈਕਟਡ ਲੋਕ ਹੈ, ਜਿਨ੍ਹਾਂ ਦੀ ਡਿਵਾਸਟੇਸ਼ਨ ਹੋਈ ਸੀ, ਉਹਨਾਂ ਦੇ ਨਾਲ ਇੱਕ ਕੋਝਾ ਮਜ਼ਾਕ ਕੀਤਾ। ਬਹੁਤ ਦੁੱਖ ਹੋਇਆ ਜੀ ਮੈਨੂੰ ਜਦੋਂ ਮੈਂ ਸੁਣਿਆ ਵੀ 1600 ਕਰੋੜ ਦੇ ਕੇ ਗਏ ਆ, 20,000 ਕਰੋੜ ਮੰਗਿਆ ਹੋਵੇ। ਔਰ ਵਿਤਕਰੇ ਦੀ ਜਿਹੜੀ ਗੱਲ ਹੈ, ਉਹ ਜ਼ਿਆਦਾ ਚੁੱਭਦੀ ਹੈ ਜੀ। ਬਿਹਾਰ ਦੇ ਵਿੱਚ ਬਜਟ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਬਿਹਾਰ ਵਾਸਤੇ 11,000 ਉਹਦੀ ਰੋਕਥਾਮ ਵਾਸਤੇ ਦਿੱਤੇ ਆ ਬਿਹਾਰ ਨੂੰ। ਮੈਂ ਰਿਪੀਟ ਕਰ ਰਿਹਾ ਜੀ, 11,500 ਕਰੋੜ ਬਿਹਾਰ ਨੂੰ ਹੜ੍ਹਾਂ ਦੀ ਰੋਕਥਾਮ ਲਈ, ਤੇ ਪੰਜਾਬ ਵਿੱਚ ਪਹਿਲਾਂ ਇਹਦੀ ਬਰਬਾਦੀ ਹੋ ਗਈ। ਜੇ ਸਾਨੂੰ ਰੋਕਥਾਮ ਲਈ ਦਿੱਤੇ ਹੁੰਦੇ ਤਾਂ ਆਹ ਦਿਨ ਨਾ ਦੇਖਣਾ ਪੈਂਦਾ। ਜੇ ਸਾਡਾ ਨੁਕਸਾਨ ਹੋ ਗਿਆ ਤਾਂ ਸਾਨੂੰ ਦਿੱਤੇ ਆ 1600 ਕਰੋੜ। ਬਿਹਾਰ ਨੂੰ ਇੱਕ ਪਾਸੇ 11,500 ਕਰੋੜ, ਪੰਜਾਬ ਨੂੰ ਜਿਹੜਾ ਬਰਬਾਦ ਹੋਏ ਜਿਹਦੇ ਲੋਕ, ਉਹਨਾਂ ਵਾਸਤੇ 1600 ਕਰੋੜ। ਪ੍ਰਧਾਨ ਮੰਤਰੀ ਜੀ ਤੋਂ ਉਮੀਦ ਨਹੀਂ ਸੀ।
ਮੈਂ ਉਮੀਦ ਕਰਦਾ ਕਿ ਹੁਣ ਵੀ ਉਹ ਵਾਪਸ ਜਾ ਕੇ ਸੋਚਣਗੇ ਇਹਦੇ ਬਾਰੇ ਔਰ ਜਿਹੜਾ ਪੰਜਾਬ ਦਾ 60,000 ਕਰੋੜ ਹੈ, ਉਹ ਇੱਕਦਮ ਜਾਂਦੇ ਸਾਰ ਉਹ ਰਿਲੀਜ਼ ਕਰਨਗੇ। ਜਿਹੜਾ ਪੰਜਾਬ ਦੇ ਲੋਕਾਂ ਦਾ, ਇਹਨਾਂ ਦੇ ਖੂਨ ਪਸੀਨੇ ਦੀ ਕਮਾਈ ਆ, ਉਹ ਪੈਸੇ ਰਿਲੀਜ਼ ਕਰਨਗੇ। ਸੋ ਅਜੇ ਵੀ ਅਸੀਂ ਉਹਨਾਂ ਕੋਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਆ, ਉਹ ਬਿਹਾਰ ਦੇ ਜਾਂ ਗੁਜਰਾਤ ਦੇ ਪ੍ਰਧਾਨ ਮੰਤਰੀ ਨਹੀਂ ਆ, ਪੂਰੇ ਦੇਸ਼ ਦੇ ਆ। ਔਰ ਸਾਡੇ ਲੋਕ ਜਿਹੜੇ ਹੈਗੇ ਆ, ਇਹਨਾਂ ਦੇ ਨਾਲ ਇੰਨਾ ਜ਼ਿਆਦਾ ਤੁਸੀਂ ਇਹਨਾਂ ਨੂੰ ਇਸ ਵੇਲੇ ਮਰਹਮ ਪੱਟੀ ਦੀ ਲੋੜ ਆ। ਤੁਸੀਂ ਪਹਿਲਾਂ ਇੱਕ ਮੰਤਰੀ ਨੂੰ ਭੇਜਿਆ, ਉਹਨਾਂ ਨੇ ਜਾ ਕੇ ਜਿਹੜੀ ਉਹਨਾਂ ਨੇ ਸੰਵੇਦਨਹੀਨਤਾ ਦਿਖਾਈ ਔਰ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਮਾਈਨਿੰਗ ਕਰਕੇ ਮਤਲਬ ਜਿਹੜੇ ਹੜ੍ਹ ਆ ਗਏ ਆ, ਤੇ ਫਿਰ ਹਿਮਾਚਲ 'ਚ ਕਿੱਦਾਂ ਹੜ੍ਹ ਆ ਗਏ ਜੀ? ਕਸ਼ਮੀਰ 'ਚ ਕਿੱਦਾਂ ਹੜ੍ਹ ਆ ਗਏ ਜੀ? ਉੱਤਰਾਖੰਡ 'ਚ ਕਿੱਦਾਂ ਹੜ੍ਹ ਆ ਗਏ? ਉੱਥੇ ਤਾਂ ਡਬਲ ਇੰਜਨ ਸਰਕਾਰ ਹੈ ਤੁਹਾਡੀ। ਉਹਨਾਂ ਨੇ ਨਿਰਾਸ਼ ਕੀਤਾ ਸੀ। ਅਸੀਂ ਸੋਚਿਆ ਪ੍ਰਧਾਨ ਮੰਤਰੀ ਆਣਗੇ, ਵੱਡਾ ਦਿਲ ਦਿਖਾਣਗੇ, ਬਟ ਉਹਨਾਂ ਨੇ ਵੀ ਪੰਜਾਬ ਦੇ ਲੋਕਾਂ ਦਾ ਦਿਲ ਦੁਖਾਇਆ। ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਸੀ। ਮੈਂ ਅਜੇ ਵੀ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਤੁਸੀਂ ਵਿਤਕਰਾ ਨਾ ਕਰੋ, ਬੜਾ ਦਿਲ ਦਿਖਾਓ। ਇਸ ਵੇਲੇ ਪੰਜਾਬ, ਇਹ ਉਹ ਪੰਜਾਬ ਹੈ, ਤੁਸੀਂ ਆਪਰੇਸ਼ਨ ਸਿੰਦੂਰ ਕਹਿੰਦੇ ਹੋ ਅਸੀਂ ਜਿੱਤੇ ਆ, ਤੁਹਾਨੂੰ ਜਿਤਾਉਣ ਵਾਲੇ ਇਹ ਆ, ਤੁਹਾਨੂੰ ਆਜ਼ਾਦੀ ਦਿਵਾਉਣ ਵਾਲੇ ਇਹ ਆ, ਦੇਸ਼ ਦੇ ਅਨਾਜ ਭੰਡਾਰ ਭਰਨ ਵਾਲੇ ਇਹ ਆ। ਇਹ ਬਾਰਡਰ ਤੇ ਰਹਿੰਦੇ ਆ, ਬਹੁਤ ਸਾਰੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰਦੇ ਆ। ਇਹ ਮੈਂ ਦੇਖ ਰਿਹਾ ਸੀਗਾ ਜਿਹੜੇ ਤੁਹਾਡੇ ਸਨੇਕ ਬਾਈਟ ਦੇ ਕੇਸਸ ਆ, ਸੱਪਾਂ ਦੀਆਂ ਸਿਰੀਆਂ ਮਿੱਧ ਕੇ ਅਨਾਜ ਪੈਦਾ ਕਰਦੇ ਆ, ਜਿਹੜਾ ਕਿ ਤੁਸੀਂ ਲੋਕਾਂ ਨੂੰ, 80 ਕਰੋੜ ਲੋਕਾਂ ਨੂੰ ਜਿਹੜਾ ਵੰਡਦੇ ਹੋ, ਉਹ ਪੈਦਾ ਕਰਨ ਵਾਲੇ ਲੋਕ ਆ ਇਹ। ਅੱਜ ਇਹਨਾਂ ਨੂੰ ਲੋੜ ਪਈ ਹੈ ਤਾਂ ਤੁਸੀਂ ਇਹਨਾਂ ਦੇ ਨਾਲ ਇਹੋ ਜਿਹਾ ਕੀ ਮਜ਼ਾਕ ਕੀਤਾ, ਕਿਉਂ ਕੀਤਾ ਤੁਸੀਂ? ਕਿਰਪਾ ਕਰਕੇ ਦੁਬਾਰਾ ਵਿਚਾਰ ਕਰੋ ਇਹਦੇ ਬਾਰੇ ਤੇ ਇਹ ਆਪਣੀ ਦਿਆਨਤਦਾਰੀ ਦਿਖਾਓ ਤੇ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਦਾ ਬਣਦਾ ਹੱਕ ਦਿਓ ਤੇ ਪੰਜਾਬ ਦਾ ਬਣਦਾ ਹੱਕ ਦਿਓ। 3 ਹਫ਼ਤੇ ਤਾਂ ਹੋ ਗਏ ਜੀ। ਇਹਦੇ ਨਾਲੋਂ ਜ਼ਿਆਦਾ ਮੁਸਤੈਦੀ ਤਾਂ ਪ੍ਰਧਾਨ ਮੰਤਰੀ ਜੀ ਨੇ 3 ਹਫ਼ਤੇ ਤੱਕ ਟਵੀਟ ਤੱਕ ਨਹੀਂ ਕੀਤਾ। ਅਫਗਾਨਿਸਤਾਨ ਦੇ ਵਿੱਚ ਹੈ, ਅਸੀਂ ਉਹਨੂੰ ਸਪੋਰਟ ਕਰਦੇ ਹਾਂ, ਚੰਗੀ ਗੱਲ ਹੈ। ਅਸੀਂ ਸੋਚਿਆ ਵੀ ਬਹੁਤ ਵਧੀਆ ਇਨਸਾਨ ਹੈ, ਜੇ ਅਫਗਾਨਿਸਤਾਨ ਨੂੰ ਐਡਾ ਵੱਡੇ ਪੈਕੇਜ ਦੇ ਸਕਦੇ ਆ ਤਾਂ ਪੰਜਾਬ ਨੂੰ ਜ਼ਰੂਰ ਦੇਣਗੇ। ਅਸੀਂ ਇਹ ਅਫਗਾਨਿਸਤਾਨ ਤੋਂ ਵੀ ਮਾੜੇ ਹੋ ਗਏ ਜੀ ਪੰਜਾਬ ਦੇ ਲੋਕ, ਇੰਨੀ ਮਤਲਬ ਨਫ਼ਰਤ ਹੈ। ਰਵਨੀਤ ਬਿੱਟੂ ਜੀ ਨੂੰ ਪੁੱਛੋ ਜੀ, 3 ਹਫ਼ਤੇ ਹੋ ਗਏ, ਜਿਹੜੇ ਲੋਕਾਂ ਨੇ ਹੁਣ ਜਿਹੜੀਆਂ ਤੁਹਾਡੀਆਂ ਐਨਜੀਓਜ਼ ਆਈਆਂ, ਕਿੰਨੀ ਦੇਰ ਆਉਣਗੀਆਂ ਜੀ ਉਹ? ਪਾਣੀ ਘਟਣਾ ਸ਼ੁਰੂ ਹੋ ਗਿਆ, ਪਾਣੀ ਜਿਹੜੇ ਹੈਗੇ ਲੋਕ ਆਪਣੇ ਘਰਾਂ 'ਚ ਵਾਪਸ ਜਾਣਗੇ, ਉੱਥੇ ਇੱਕ ਇੱਟ ਨਹੀਂ ਹੈ। ਬਿੱਟੂ ਜੀ ਨੂੰ ਦੱਸੋ, ਘਰ ਬਣਾਉਣੇ ਆ ਉਹਨਾਂ ਨੇ, ਸੜਕਾਂ ਬਣਾਉਣੀਆਂ ਪੈਣੀਆਂ ਉੱਥੇ ਦੀਆਂ। ਉੱਥੇ ਜਿਹੜੇ ਲੋਕਾਂ ਨੇ ਟਰੈਕਟਰ ਵੀ ਖਰਾਬ ਹੋ ਗਏ, ਘਰ ਦਾ ਸਮਾਨ ਵੀ ਖਰੀਦਣਾ ਉਹਨਾਂ ਨੇ, ਬੱਚਿਆਂ ਨੇ ਰੋਟੀ ਖਾਣੀ ਹੈ, ਉਹਨਾਂ ਨੇ ਆਪਣੀ ਅਗਲੀ ਫਸਲ ਬੀਜਣੀ ਹੈ। ਉਹਨਾਂ ਨੂੰ ਦੱਸੋ ਜੀ, ਕਿੰਨੀ ਦੇਰ ਇੰਤਜ਼ਾਰ ਕਰਾਓਗੇ ਪੰਜਾਬ ਦੇ ਲੋਕਾਂ ਨੂੰ? ਇਹ ਬਹੁਤ ਹੀ ਮਾੜੀ ਗੱਲ ਹੈ ਔਰ ਡਿਸਅਪੁਆਇੰਟ ਕੀਤਾ ਪ੍ਰਧਾਨ ਮੰਤਰੀ ਜੀ ਨੇ।
ਅੱਜ ਬਿਆਨ ਚੱਲਿਆ।
ਤੁਹਾਡੇ ਸਾਹਮਣੇ ਆ ਜੀ, ਚੀਮਾ ਜੀ ਨੇ ਫਾਈਨੈਂਸ ਮਿਨਿਸਟਰ ਦੀ ਮੀਟਿੰਗ ਦੇ ਵਿੱਚ ਸਾਰਾ ਡਾਟਾ ਦਿੱਤਾ ਉਹਨਾਂ ਨੇ। ਇਹਨਾਂ ਨੇ ਪੰਜਾਬ ਦੇ ਸਾਰੇ ਜਿੰਨੇ ਟੈਕਸ ਸੀਗੇ ਸਟੇਟਸ ਦੇ ਹੱਥ ਵੱਢ ਕੇ, ਇਹ ਜਿਹੜੇ ਤੁਹਾਡੇ ਉਹਨਾਂ ਦੇ ਨਾਲ ਤੁਰੇ ਫਿਰਦੇ ਆ, ਜਿਹੜੇ ਇਸ ਵੇਲੇ ਬੀਜੇਪੀ ਦੇ ਪ੍ਰਧਾਨ ਆ, ਉਸ ਵੇਲੇ ਕਾਂਗਰਸ ਦੇ ਪ੍ਰਧਾਨ ਸੀ, ਇਹਨਾਂ ਨੇ ਆਪਣੇ ਹੱਥ ਵੱਢ ਕੇ ਦੇ ਦਿੱਤੇ ਕਿ ਆਹ ਜੀਐਸਟੀ ਜਿਹੜਾ ਤੁਹਾਡਾ ਲਵਾ ਲਿਆ ਇਹਨਾਂ ਨੇ, ਉਹਦੇ ਨਾਲ ਜਿਹੜਾ ਕੇਂਦਰ ਜਿਹੜਾ ਜਿੰਨੇ ਪੈਸੇ ਮਿਲਦੇ ਸੀ ਉਹਨਾਂ ਵੇਲੇ, ਉਹ ਪੈਸੇ ਇਹਨਾਂ ਨੇ ਸਾਡੇ ਬੰਦ ਕਰਤੇ। ਰੂਰਲ ਡਿਵੈਲਪਮੈਂਟ ਫੰਡ, ਉਹਨਾਂ ਨੂੰ ਪੁੱਛੋ ਜੀ, ਉਹਨਾਂ ਦੇ ਪ੍ਰਧਾਨ ਨੂੰ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਵੀ ਰੂਰਲ ਡਿਵੈਲਪਮੈਂਟ ਫੰਡ ਪਹਿਲਾਂ ਕਾਂਗਰਸ ਦੀ ਸਰਕਾਰ ਵੇਲੇ ਮਿਲਦਾ ਸੀ, ਅਕਾਲੀ ਬੀਜੇਪੀ ਵੇਲੇ ਮਿਲਦਾ ਸੀਗਾ। ਜਦੋਂ ਦੀ ਸਾਡੀ ਸਰਕਾਰ ਆਈ ਆ, ਇਹਨਾਂ ਨੇ ਸਾਨੂੰ ਕਿਹਾ ਜੀ ਤੁਸੀਂ ਅਸੈਂਬਲੀ ਵਿੱਚ ਇੱਕ ਸਪੈਸ਼ਲ ਸੈਸ਼ਨ ਉਹ ਬੁਲਾਓ ਤੇ ਆਹ ਪਾਸ ਕਰੋ ਵੀ ਅਸੀਂ ਇਸੇ ਮੰਤਵ ਲਈ ਵਰਤਾਂਗੇ। ਇਹਨਾਂ ਦੀ ਸਰਕਾਰ ਨੇ ਮਿਸਯੂਜ਼ ਕੀਤਾ, ਸਾਨੂੰ ਦਿੱਤਾ ਹੀ ਨਹੀਂ ਇਹਨਾਂ ਨੇ, ਉਹ ਵੀ ਸਾਨੂੰ ਡਰਾਈ ਕੀਤਾ। ਇਸੇ ਤਰ੍ਹਾਂ ਸਿਹਤ ਦੇ ਹਰ ਗੱਲ ਆਪਣੀ ਬਣਾਉਂਦੇ ਆ ਜੀ ਇਹ। ਇਹਨਾਂ ਨੇ ਹੋਰ ਵੀ ਸਾਡੇ ਬਹੁਤ ਸਾਰੇ ਜਿਹੜੇ ਪੈਸੇ ਰੋਕੇ ਹੋਏ ਆ, ਉਹਦੇ ਚ ਬੇਸਿਕਲੀ ਜਿਹੜਾ ਸਾਡਾ ਜੀਐਸਟੀ ਦਾ ਕੰਪਨਸੇਸ਼ਨ ਹੈ, ਰੂਰਲ ਡਿਵੈਲਪਮੈਂਟ ਫੰਡ ਹੈ, ਮੰਡੀ ਬੋਰਡ ਦੇ ਪੈਸੇ ਆ, ਹੋਰ ਸਾਡੇ ਇੱਥੋਂ ਤੱਕ ਕਿ ਸਾਡੇ ਜਿਹੜੇ ਆਯੁਸ਼ਮਾਨ ਦੇ ਪੈਸੇ ਆ ਜੀ, ਉਹ ਅਸੀਂ ਜਾ ਕੇ ਨੱਡਾ ਸਾਹਿਬ ਨੂੰ ਮਿਲ ਕੇ ਅੱਧੇ ਪਚੱਧੇ ਦਿੱਤੇ ਆ। ਇਹਨਾਂ ਦਾ ਬਣਦਾ ਸੀ 140 ਕਰੋੜ, ਕਹਿੰਦੇ ਜੀ ਸਾਡੀ ਤਾਂ ਲਿਮਟ ਆ, ਉੱਥੇ ਕਹਿ ਦਿੰਦੇ ਸਾਡੀ ਲਿਮਟ 105 ਕਰੋੜ ਦੀ ਆ ਜੀ, ਬਾਕੀ ਤੁਸੀਂ ਆਪੇ ਦਿਓ, ਉਹ ਵੀ ਸਟੇਟ ਦੇ ਸਿਰ ਪਾ ਦਿੰਦੇ ਆ ਜੀ। ਤੇ ਇਹ ਬਿਲਕੁਲ ਮਤਲਬ ਉਹ ਸਾਨੂੰ ਦੱਸਣ ਕਿ ਰੂਰਲ ਡਿਵੈਲਪਮੈਂਟ ਫੰਡ ਕਿਉਂ ਬੰਦ ਕੀਤਾ ਉਹਨਾਂ ਨੇ, ਜੀਐਸਟੀ ਦੀ ਕੰਪਨਸੇਸ਼ਨ ਕਿਉਂ ਬੰਦ ਕੀਤੀ ਆ। ਅਸੀਂ ਨੂੰ ਚਾਹੀਦਾ ਨਹੀਂ ਜੀਐਸਟੀ, ਸਾਨੂੰ ਵੈਟ ਦੇ ਦਿਓ, ਸਾਡਾ ਜਿਹੜਾ ਟੈਕਸ ਸਾਡਾ ਵੱਧ ਜਾਏਗਾ, ਇਹ ਪੈਸੇ ਸਾਡੇ ਕੋਲ ਆਣੇ ਸੀ, ਰੂਰਲ ਡਿਵੈਲਪਮੈਂਟ ਸਾਡੇ ਕੋਲ ਆਉਣਾ ਸੀ, ਅਸੀਂ ਸੜਕਾਂ ਬਣਾਉਣੀਆਂ ਪਿੰਡਾਂ ਦੀਆਂ। ਇਹਨਾਂ ਨੇ ਬਿਹਾਰ ਨੂੰ ਦਿੱਤਾ ਰੋਕਥਾਮ ਕਰਨ ਲਈ, ਇੱਥੇ ਰੋਕਥਾਮ ਕਰਨ ਦੀ ਲੋੜ ਨਹੀਂ ਹੈ ਜੀ। ਇਹਨਾਂ ਨੂੰ ਆਏ ਸੀ, ਮੈਂ ਹਿਮਾਚਲ ਦਾ ਵੀ ਕਹਿ ਰਿਹਾ, ਹਿਮਾਚਲ ਦਾ ਵੀ ਪਾਣੀ ਦਾ, ਉੱਥੇ ਦਾ ਹਿਮਾਚਲ ਦਾ ਪਾਣੀ ਨੂੰ ਹਿਮਾਚਲ ਵਿੱਚ ਸੰਭਾਲੋ, ਜੰਮੂ ਕਸ਼ਮੀਰ ਦਾ ਜੰਮੂ ਕਸ਼ਮੀਰ ਚ, ਉੱਤਰਾਖੰਡ ਵਾਲੇ, ਹਰਿਆਣੇ ਵਾਲੇ ਆਪਣਾ ਸਮਝਾਣ। ਤੁਹਾਡਾ ਹਰਿਆਣੇ ਦਾ ਬਰਬਾਲੇ ਤੋਂ ਪਾਣੀ ਪੰਜਾਬ ਚ ਆ ਰਿਹਾ ਜੀ ਘੱਗਰ ਦੇ ਵਿੱਚ, ਉਹਨਾਂ ਦਾ ਊਨੇ ਤੋਂ ਲੈ ਕੇ ਸਾਰਾ ਜਗਾਧਰੀ ਤੋਂ ਹੋ ਕੇ ਸਾਰਾ ਪਾਣੀ ਤੁਹਾਡਾ ਮਾਰਕੰਡਿਆ ਤੇ ਜਿਹੜਾ ਟਾਂਗਰੀ ਰਿਵਰ ਹੈ ਜੀ, ਉਹ ਆ ਕੇ ਪੰਜਾਬ ਚ ਵਿੱਚ ਫਲੱਡਿੰਗ ਕਰਦੇ ਆ, ਫਿਰ ਜਾ ਕੇ ਹਰਿਆਣੇ ਦੇ ਸਰਸੇ ਚ ਫਲੱਡਿੰਗ ਕਰਦੇ ਆ ਜੀ। ਤੁਹਾਡੇ ਕੋਲ ਪਾਣੀ ਦੀ ਕਮੀ ਥੋੜ੍ਹੀ ਆ। ਜਿੱਦਾਂ ਬਿਹਾਰ ਨੂੰ ਪੈਸੇ ਦਿੱਤੇ ਆ, ਹਰਿਆਣੇ ਨੂੰ ਵੀ ਦਿਓ, ਤੁਹਾਡੀ ਆਪਣੀ ਡਬਲ ਇੰਜਨ ਸਰਕਾਰ ਹੈ ਉੱਥੇ, ਪੰਜਾਬ ਨੂੰ ਵੀ ਦਿਓ, ਅਸੀਂ ਆਪਣਾ ਪਾਣੀ ਸੰਭਾਲੀਏ। ਅਸੀਂ ਮਤਲਬ ਸਾਨੂੰ ਵੀ ਤਾਂ ਪੈਸੇ ਚਾਹੀਦੇ ਆ ਜਿਵੇਂ ਬਿਹਾਰ ਨੂੰ ਪੈਸੇ ਚਾਹੀਦੇ ਆ। ਗੱਲ ਵਿਤਕਰੇ ਦੀ ਆ, ਗੱਲ ਦੋਹਰੇ ਮਾਪਦੰਡਾਂ ਦੀ ਆ।